ਸਾਡਾ ਪਿਛਲੇ ਸਾਲ ਦਾ ਬਜਟ ਬਣਿਆ, ਜਿਹਦੇ ਵਿੱਚ 21 ਲੱਖ ਰੁਪਏ ਦੀ ਸਹਾਇਤਾ ਫੰਡ ਗੁਰਦੁਆਰਿਆਂ ਵਾਸਤੇ ਰੱਖੀ ਗਈ, ਪਰ ਵੰਡੀ ਗਈ ਉਹ 3.75 ਕਰੋੜ ਰੁਪਏ।
ਜੀ।
ਤੇ ਉਹਦੇ ਕੋਈ ਪੱਕੇ ਪ੍ਰੂਫ ਨਹੀਂ ਮਿਲ ਰਹੇ ਬਈ ਉਹ ਸਹਾਇਤਾ ਕਿਹਨਾਂ ਗੁਰੂ ਘਰਾਂ 'ਚ ਵੰਡੀ ਗਈ, ਕਿਹਨਾਂ ਨੂੰ ਦਿੱਤੀ ਗਈ। 21 ਲੱਖ ਰੁਪਏ ਦਾ ਸਹਾਇਤਾ ਫੰਡ ਰੱਖੀ ਗਈ ਸੀ, ਪਰ ਵੰਡੀ ਗਈ 3.75 ਕਰੋੜ ਰੁਪਈਆ। ਪਰ ਉਹ ਵੀ ਪਤਾ ਨਹੀਂ ਲੱਗ ਰਿਹਾ ਬਈ ਉਹ ਕਿੱਥੇ ਵੰਡੀ ਗਈ, ਕਿਵੇਂ ਵੰਡੀ ਗਈ, ਕਿਹੜੇ ਗੁਰਦੁਆਰਿਆਂ ਵਿੱਚ ਦਿੱਤੀ ਗਈ, ਕਿੰਨੇ ਇਨਸਾਨਾਂ ਨੂੰ ਦਿੱਤੀ ਗਈ। 104 ਕਰੋੜ ਦਾ ਬਜਟ ਜਿਹੜਾ 23 ਤਰੀਕ ਨੂੰ ਜਨਰਲ ਹਾਊਸ ਵਿੱਚ ਪਾਸ ਹੋਣਾ ਸੀ, ਇਸੇ ਸ਼ੰਕਾ ਦੀ ਵਜ੍ਹਾ ਤੋਂ, ਘਪਲੇ ਦੀ ਵਜ੍ਹਾ ਤੋਂ ਮੈਂਬਰ ਸਾਹਿਬਾਨਾਂ ਨੇ ਇਹਦੇ ਉੱਤੇ ਸ਼ੰਕਾ ਜ਼ਾਹਿਰ ਕੀਤੀ ਕਿ ਇਹਦਾ ਆਡਿਟ ਹੋਣਾ ਚਾਹੀਦਾ।
ਜੀ।
ਉਹ ਸ਼ੰਕਾ ਜ਼ਾਹਿਰ ਕਰਦੀ ਹੈ ਕਿ ਕਿਤੇ ਐਡਾ ਵੱਡਾ ਘਪਲਾ ਤੇ ਨਹੀਂ ਹੋ ਗਿਆ ਇਹ ਗੁਰੂ ਘਰ ਦੀ ਗੋਲਕ ਦੇ ਨਾਲ। ਉਹਦੀ ਜਾਂਚ ਪੜਤਾਲ ਕਰਨ ਵਾਸਤੇ ਆਪਾਂ ਆਡਿਟ ਕਮੇਟੀ ਬਣਾਈ ਹੈ। ਉਹ ਆਪਣੇ ਆਪ ਜਾ ਕੇ ਗੁਰੂ ਘਰ ਦੀ ਗੋਲਕ ਵਿੱਚ ਪਾ ਦੇਣ ਤੇ ਜਾ ਕੇ ਅਰਦਾਸ ਕਰਨ ਵੀ ਸਾਥੋਂ ਜਿਹੜੀ ਗਲਤੀ ਹੋਈ ਏ ਗੁਰੂ ਸਾਹਿਬ ਮਾਫ ਕਰਨ ਤੇ ਆਇੰਦਾ ਅਸੀਂ ਗਲਤੀ ਨਹੀਂ ਕਰਾਂਗੇ। ਪਰ ਜੇ ਉਹ 15 ਦਿਨ ਦੇ ਵਿੱਚ ਉਹ ਜਿਹੜੀ ਮਾਇਆ ਨਹੀਂ ਪਾਣਗੇ ਤੇ ਫਿਰ ਸਾਨੂੰ ਕਾਨੂੰਨੀ ਕਾਰਵਾਈ, ਜਿਹੜਾ ਵੀ ਦੋਸ਼ੀ ਪਾਇਆ ਜਾਏਗਾ, ਬਰਛੇ ਵਾਲੇ ਤੋਂ ਲੈ ਕੇ ਸਕੱਤਰ ਤੱਕ ਅਤੇ ਮੈਂਬਰ ਤੋਂ ਲੈ ਕੇ ਪ੍ਰਧਾਨ ਤੱਕ, ਜਿਹੜਾ ਵੀ ਦੋਸ਼ੀ ਪਾਇਆ ਜਾਏਗਾ ਉਹਦੇ ਵਿਰੁੱਧ ਕਾਨੂੰਨੀ ਕਾਰਵਾਈ ਵੀ ਹੋਵੇਗੀ ਤੇ ਉਹਦੇ ਕੋਲ ਪੈਸੇ ਭਰਵਾਏ ਜਾਣਗੇ। ਇਹ ਤਾਂ ਬਜਟ ਇੱਕ ਸਾਲ ਦੀ ਮੈਂ ਗੱਲ ਕਰ ਰਿਹਾ ਵਾਂ, ਜੇ 2014 ਤੋਂ ਲੈ ਕੇ 2025 ਦੀ ਗੱਲ ਕਰੀਏ, ਪਤਾ ਨਹੀਂ ਕਿੰਨੇ ਕਰੋੜਾਂ ਦਾ ਘਪਲਾ ਸਾਹਮਣੇ ਆ ਸਕਦਾ।
ਕਿ ਸ਼੍ਰੀ ਦਰਬਾਰ ਸਾਹਿਬ ਨੂੰ ਲਗਾਤਾਰ ਧਮਕੀ ਭਰੇ ਈਮੇਲ ਨੇ ਜਿਹੜੇ ਉਹ ਆ ਰਹੇ ਨੇ, ਇਸ ਮਾਮਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਇਹ ਕੋਈ ਡੂੰਘੀ ਸਾਜ਼ਿਸ਼ ਹੋ ਸਕਦੀ ਹੈ ਜਾਂ ਫਿਰ ਇਹ ਕੋਈ ਸਮਾਜ ਵਿਰੋਧੀ ਅਨਸਰ ਨੇ ਜਿਹੜੇ ਉਹ ਅਸ਼ਾਂਤੀ ਫੈਲਾ ਰਹੇ ਨੇ?
ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਇਲੈਕਸ਼ਨ ਹੈ, ਉਸ ਇਲੈਕਸ਼ਨ ਨੂੰ ਰੱਖ ਕੇ ਇਹ ਰਾਜਨੀਤਿਕ ਚਾਲਾਂ ਚੱਲੀਆਂ ਜਾਂਦੀਆਂ ਨੇ। ਜਿਵੇਂ ਕਿ ਯੂਪੀ ਦੇ ਵਿੱਚ ਕਦੀ ਹਿੰਦੂ ਮੁਸਲਮਾਨ ਦਾ ਮੁੱਦਾ ਉਠਾਇਆ ਗਿਆ, ਕਦੀ ਹਿੰਦੂ ਸਿੱਖ ਦਾ ਉਠਾਇਆ ਗਿਆ, ਕਦੀ ਮੁਸਲਮਾਨ ਸਿੱਖ ਦਾ ਉਠਾਇਆ ਗਿਆ।
Haryana Sikh Gurdwara Parbandhak Committee ਦੇ ਪ੍ਰਧਾਨ jagdish singh jhinda ਦੇ ਵੱਲੋਂ ਇੱਕ ਵੱਡੀ ਆਸ਼ੰਕਾ ਹੈ ਜਿਹੜੀ ਉਹ ਵੱਡੇ ਘਪਲੇ ਦੀ ਜ਼ਾਹਿਰ ਕੀਤੀ ਗਈ ਹੈ। ਤਾਂ ਮੇਰੇ ਨਾਲ ਫੋਨ ਕਾਲ ਤੇ jagdish singh jhinda ਜੀ ਜੁੜ ਚੁੱਕੇ ਨੇ। ਤਾਂ ਝੀਂਡਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਝੀਂਡਾ ਸਾਹਿਬ, ਜਿਹੜੀ ਤੁਸੀਂ ਇਹ ਆਸ਼ੰਕਾ ਜਤਾਈ ਹੈ, ਕੀ ਇਹ ਆਸ਼ੰਕਾ ਹੈ ਤੇ ਕਿੰਨਾ ਵੱਡਾ ਘਪਲਾ ਹੈ ਜਿਹੜਾ ਇਹ ਹੋ ਸਕਦਾ ਹੈ?
ਇਸ ਤਰ੍ਹਾਂ ਜੀ ਸਾਡਾ ਪਿਛਲੇ ਸਾਲ ਦਾ ਬਜਟ ਬਣਿਆ ਜਿਹਦੇ ਵਿੱਚ 21 ਲੱਖ ਰੁਪਏ ਦੀ ਸਹਾਇਤਾ ਫੰਡ ਗੁਰਦੁਆਰਿਆਂ ਵਾਸਤੇ ਰੱਖੀ ਗਈ ਪਰ ਵੰਡੀ ਗਈ ਉਹ 3.75 ਕਰੋੜ ਰੁਪਈਆ ਤੇ ਉਹਦੇ ਕੋਈ ਪੱਕੇ ਪ੍ਰੂਫ ਨਹੀਂ ਮਿਲ ਰਹੇ ਬਈ ਉਹ ਸਹਾਇਤਾ ਕਿਹਨਾਂ ਗੁਰੂ ਘਰਾਂ 'ਚ ਵੰਡੀ ਗਈ, ਕਿਹਨਾਂ ਨੂੰ ਦਿੱਤੀ ਗਈ।
ਜੀ, ਜੀ।
ਉਹਦੀ ਜਾਂਚ ਪੜਤਾਲ ਵਾਸਤੇ ਇੱਕ, ਕਿਉਂਕਿ 104 ਕਰੋੜ ਦਾ ਬਜਟ ਜਿਹੜਾ 23 ਤਰੀਕ ਨੂੰ ਜਨਰਲ ਹਾਊਸ ਵਿੱਚ ਪਾਸ ਹੋਣਾ ਸੀ, ਇਸੇ ਸ਼ੰਕਾ ਦੀ ਵਜ੍ਹਾ ਤੋਂ, ਘਪਲੇ ਦੀ ਵਜ੍ਹਾ ਤੋਂ ਮੈਂਬਰ ਸਾਹਿਬਾਨਾਂ ਨੇ ਇਹਦੇ ਉੱਤੇ ਸ਼ੰਕਾ ਜ਼ਾਹਿਰ ਕੀਤੀ ਕਿ ਇਹਦਾ ਆਡਿਟ ਹੋਣਾ ਚਾਹੀਦਾ ਤੇ ਜਨਰਲ ਹਾਊਸ 'ਚ ਫਾਈਨਲ ਹੋਇਆ ਕਿ 7 ਮੈਂਬਰੀ ਕਮੇਟੀ, ਆਡਿਟ ਕਰਨ ਵਾਲੀ ਕਮੇਟੀ ਬਣਾਈ ਜਾਏ, ਜਿਹੜਾ ਸਰਬਸੰਮਤੀ ਨਾਲ ਪ੍ਰਵਾਨਗੀ ਦਿੱਤੀ ਗਈ।
ਜੀ, ਜੀ। ਜੀ ਜੀ।
ਉਹ ਜਿਹੜੀ 7 ਮੈਂਬਰੀ ਕਮੇਟੀ ਜਦੋਂ ਬਜਟ ਦੇ ਆਡਿਟ ਕਰਨ ਵਾਸਤੇ ਬੈਠੀ ਤੇ ਉਹਨਾਂ ਪਹਿਲਾਂ ਹੀ ਜਿਹੜਾ ਇਹ ਲਾਈਨ ਵੇਖੀ ਜਿਹਦੇ ਵਿੱਚ 21 ਲੱਖ ਰੁਪਏ ਦਾ ਸਹਾਇਤਾ ਫੰਡ ਰੱਖੀ ਗਈ ਸੀ, ਪਰ ਵੰਡੀ ਗਈ 3.75 ਕਰੋੜ ਰੁਪਈਆ। ਪਰ ਉਹ ਵੀ ਪਤਾ ਨਹੀਂ ਲੱਗ ਰਿਹਾ ਬਈ ਉਹ ਕਿੱਥੇ ਵੰਡੀ ਗਈ, ਕਿਵੇਂ ਵੰਡੀ ਗਈ, ਕਿਹੜੇ ਗੁਰਦੁਆਰਿਆਂ ਵਿੱਚ ਦਿੱਤੀ ਗਈ, ਕਿੰਨੇ ਇਨਸਾਨਾਂ ਨੂੰ ਦਿੱਤੀ ਗਈ।
ਜੀ
ਇਸ ਕਰਕੇ ਉਹ ਸ਼ੰਕਾ ਜ਼ਾਹਿਰ ਕਰਦੀ ਏ ਕਿ ਕਿਤੇ ਐਡਾ ਵੱਡਾ ਘਪਲਾ ਤੇ ਨਹੀਂ ਹੋ ਗਿਆ ਇਹ ਗੁਰੂ ਘਰ ਦੀ ਗੋਲਕ ਦੇ ਨਾਲ।
ਜੀ
ਉਹਦੀ ਜਾਂਚ ਪੜਤਾਲ ਕਰਨ ਵਾਸਤੇ ਆਪਾਂ ਆਡਿਟ ਕਮੇਟੀ ਬਣਾਈ ਏ। ਹੁਣ ਉਹ ਜੋ ਮੈਨੂੰ ਜਾਣਕਾਰੀ ਮਿਲੀ ਏ, ਜਿਹੜੇ ਆਡਿਟ ਕਰ ਰਹੇ ਨੇ ਉਹਨਾਂ ਦੱਸੀ ਏ, ਤੇ ਕੱਲ੍ਹ ਸਾਡੇ ਜਨਰਲ ਸਕੱਤਰ ਨੇ ਉਹ ਕਰਕੇ ਪ੍ਰੈਸ ਕਾਨਫਰੰਸ ਕਰਕੇ ਗੱਲ ਕਹੀ ਤੇ ਮੈਂ ਉਹਨਾਂ ਦੀ ਹਾਮੀ ਭਰਦੇ ਹੋਏ ਮੈਂ ਵੀ ਪ੍ਰੈਸ 'ਤੇ ਬਿਆਨ ਦਿੱਤਾ ਕਿ ਉਹ ਜਾਂਚ ਪੜਤਾਲ ਹੋਣੀ ਚਾਹੀਦੀ ਏ। ਤੇ ਪਰ ਮੈਂ ਉਹਨਾਂ ਜਿਨ੍ਹਾਂ ਨੇ ਜਾਣੇ ਅਣਜਾਣੇ ਦੇ ਵਿੱਚ ਉਹਨਾਂ ਕੋਲ ਗੁਰੂ ਘਰਾਂ ਦੇ ਗੋਲਕ ਦੀ ਗਲਤੀ ਹੋਈ ਹੈ ਜਾਂ ਜਾਣੇ ਅਣਜਾਣੇ ਕਿਸੇ ਲਾਲਚ ਵਸ਼ ਆ ਕੇ ਉਹਨਾਂ ਗੁਰੂ ਘਰਾਂ ਦਾ ਪੈਸਾ ਆਪਣੀ ਜੇਬਾਂ 'ਚ ਗਿਆ ਜਾਂ ਹੋਰ ਕਿਤੇ ਵਰਤਿਆ, ਉਹ ਆਪਣੇ ਆਪ ਜਾ ਕੇ ਗੁਰੂ ਘਰ ਦੀ ਗੋਲਕ ਵਿੱਚ ਪਾ ਦੇਣ ਤੇ ਜਾ ਕੇ ਅਰਦਾਸ ਕਰਨ ਵੀ ਸਾਥੋਂ ਜਿਹੜੀ ਗਲਤੀ ਹੋਈ ਏ ਗੁਰੂ ਸਾਹਿਬ ਮਾਫ ਕਰਨ ਤੇ ਆਇੰਦਾ ਅਸੀਂ ਗਲਤੀ ਨਹੀਂ ਕਰਾਂਗੇ।
ਜੀ ਜੀ
ਪਰ ਜੇ ਉਹ 15 ਦਿਨ ਦੇ ਵਿੱਚ ਉਹ ਜਿਹੜੀ ਮਾਇਆ ਨਹੀਂ ਪਾਣਗੇ ਤੇ ਫਿਰ ਸਾਨੂੰ ਕਾਨੂੰਨੀ ਕਾਰਵਾਈ, ਜਿਹੜਾ ਵੀ ਦੋਸ਼ੀ ਪਾਇਆ ਜਾਏਗਾ, ਬਰਛੇ ਵਾਲੇ ਤੋਂ ਲੈ ਕੇ ਸਕੱਤਰ ਤੱਕ ਅਤੇ ਮੈਂਬਰ ਤੋਂ ਲੈ ਕੇ ਪ੍ਰਧਾਨ ਤੱਕ, ਜਿਹੜਾ ਵੀ ਦੋਸ਼ੀ ਪਾਇਆ ਜਾਏਗਾ ਉਹਨੂੰ ਉਹਦੇ ਵਿਰੁੱਧ ਕਾਨੂੰਨੀ ਕਾਰਵਾਈ ਵੀ ਹੋਵੇਗੀ ਤੇ ਉਹਦੇ ਕੋਲ ਪੈਸੇ ਭਰਵਾਏ ਜਾਣਗੇ।
ਜੀ। ਤਾਂ ਝੀਂਡਾ ਸਾਹਿਬ, ਇਹ ਕਿਹੜੇ ਤੋਂ ਕਿਹੜੇ ਸਾਲ ਦੇ ਵਿੱਚ ਇਹ ਘਪਲੇਬਾਜ਼ੀ ਹੋਈ ਹੈ? ਦੂਜੇ ਪਾਸੇ ਜੇ ਗੱਲ ਕੀਤੀ ਜਾਵੇ, ਬਹੁਤ ਸਾਰੇ ਲੀਡਰ ਨੇ ਜਿਹੜੇ ਉਹ ਇੱਥੇ ਅਹੁਦੇਦਾਰ ਰਹਿ ਚੁੱਕੇ ਨੇ।
ਇਸ ਤਰ੍ਹਾਂ ਜੀ ਵੇਖੋ, 2014 ਤੋਂ ਲੈ ਕੇ 2020 ਤੱਕ ਮੈਂ ਰਿਹਾ ਵਾਂ, ਮੈਂ ਆਪਣਾ ਵੀ ਆਡਿਟ ਕਰਵਾ ਰਿਹਾ ਵਾਂ।
ਜੀ ਜੀ
ਜੋ ਮੇਰੇ ਵੱਲ ਤਿਲ ਫੁੱਲ ਨਿਕਲੇਗਾ ਮੈਂ ਆਪਣੇ ਗੁਰੂ ਘਰ ਵਿੱਚ ਪਾਵਾਂਗਾ, ਭਾਵੇਂ ਜਾਣੇ ਅਣਜਾਣੇ ਜਾਂ ਜਾਣਬੁੱਝ ਕੇ ਮੈਥੋਂ ਗਲਤੀ ਹੋਈ, ਜ਼ਿੰਮੇਵਾਰ ਤਾਂ ਮੈਂ ਹੀ ਆ ਨਾ ਪ੍ਰਧਾਨ ਹੁੰਦਿਆਂ, ਮੈਂ ਆਪਣੇ 6 ਸਾਲਾਂ ਦਾ ਪਾਵਾਂਗਾ।
ਜੀ ਜੀ
ਉਸ ਤੋਂ ਬਾਅਦ ਜਿਹੜੇ ਪ੍ਰਧਾਨ ਬਣੇ ਨੇ 2020 ਤੋਂ ਲੈ ਕੇ 2025 ਤੱਕ ਜੋ ਵੀ ਪ੍ਰਬੰਧ ਵਿੱਚ ਰਹੇ ਨੇ, ਉਸ ਤੋਂ ਬਾਅਦ ਮੈਂ ਤੇ ਪ੍ਰਬੰਧ ਵਿੱਚ ਰਿਹਾ ਨਹੀਂ ਕਿਤੇ ਵੀ।
ਜੀ
ਤੇ ਉਹ ਜਿਹੜੇ ਜਿਨ੍ਹਾਂ ਦੇ ਆਉਂਦੇ ਨੇ ਉਹ ਜਿੰਨਾ ਵੀ ਰੁਪਈਆ, ਇਹ ਤਾਂ ਬਜਟ ਇੱਕ ਸਾਲ ਦੀ ਮੈਂ ਗੱਲ ਕਰ ਰਿਹਾ ਵਾਂ, ਜੇ 2014 ਤੋਂ ਲੈ ਕੇ 2025 ਦੀ ਗੱਲ ਕਰੀਏ ਪਤਾ ਨਹੀਂ ਕਿੰਨੇ ਕਰੋੜਾਂ ਦਾ ਘਪਲਾ ਸਾਹਮਣੇ ਆ ਸਕਦਾ।
ਜੀ ਜੀ।
ਤਾਂ ਜੀ ਇਸ ਮਾਮਲੇ ਤੋਂ ਜੇ ਹਟ ਕੇ ਗੱਲ ਕੀਤੀ ਜਾਵੇ ਤਾਂ ਤੁਹਾਡੇ ਸਿਰ ਤੇ ਵੱਡੀ ਜ਼ਿੰਮੇਵਾਰੀ ਹੈ, ਤੁਸੀਂ ਪਹਿਲਾਂ ਵੀ ਕਈ ਮਸਲੇ ਨੇ ਜਿਹੜੇ ਉਹ ਚੁੱਕਦੇ ਰਹੇ ਹੋ। ਤਾਂ ਅਗਰ ਜੇ ਗੱਲ ਕੀਤੀ ਜਾਵੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਆ ਜਿਹੜਾ ਉਹ ਕਾਫੀ ਵੱਡਾ ਏ, ਦੂਜੇ ਪਾਸੇ ਹਰਿਆਣਾ ਕਮੇਟੀ ਦਾ ਬਜਟ ਆ ਜਿਹੜਾ ਉਹ ਕਾਫੀ ਘੱਟ ਹੈ। ਦੂਜੇ ਅਗਰ ਹਰਿਆਣਾ ਗੁਰੂ ਘਰਾਂ ਦਾ ਪ੍ਰਬੰਧ ਕਰਨਾ ਹੈ ਤਾਂ ਕਿਹੜੀਆਂ ਚੁਣੌਤੀਆਂ ਨੇ ਜਿਹੜੀਆਂ ਇਸ ਵਕਤ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੱਗੇ ਨੇ?
ਦੇਖੋ ਜੀ, ਸਭ ਤੋਂ ਵੱਡੀ ਚੁਣੌਤੀ ਤੇ ਵੇ ਹੇਰਾਫੇਰੀ ਦੂਜੀ ਚੁਣੌਤੀ ਹੈ VIP culture ਦੀ।
ਜੀ। ਜੀ।
ਇਹ ਵੀ ਬੜੀ ਵੱਡੀ ਚੁਣੌਤੀ ਹੈ।
ਜੀ।
ਮੈਂ ਕਈ ਵੀ ਆਉਂਦਿਆਂ, ਜਿਵੇਂ ਮੈਂ ਗੁਰੂ ਘਰ ਦੇ ਵਿੱਚ ਆਮ ਸੰਗਤ ਨੂੰ ਸਰੋਪੇ ਨਾ ਦੇ ਕੇ ਕੇਵਲ ਰਾਗੀਆਂ, ਢਾਡੀਆਂ ਤੇ ਕਥਾ ਵਾਚਕਾਂ ਨੂੰ ਤੇ ਜਿਹੜੇ ਸੰਤ ਮਹਾਂਪੁਰਖ ਨੇ ਉਹਨਾਂ ਨੂੰ ਸਰੋਪੇ ਦਿੱਤੇ ਜਾਣ, ਆਮ ਸੰਗਤ ਨੂੰ ਸਰੋਪੇ ਨਾ ਦਿੱਤੇ ਜਾਣ, ਕਿਉਂਕਿ ਸਰੋਪਿਆਂ ਦੀ ਬੇਕਦਰੀ ਹੋ ਰਹੀ ਹੈ।
ਜੀ। ਜੀ। ਜੀ।
ਦੂਜਾ, ਜਿਵੇਂ ਪਾਣੀ ਦੀਆਂ ਬੋਤਲਾਂ ਬੰਦ ਕੀਤੀਆਂ, VIP culture, ਗੱਡੀ ਦਾ ਦਰਵਾਜ਼ਾ ਇੱਕ ਕਰਮਚਾਰੀਆਂ ਵੱਲੋਂ ਜਾਂ ਸੇਵਾਦਾਰਾਂ ਵੱਲੋਂ ਖੋਲ੍ਹਿਆ ਜਾਣਾ, ਜਦੋਂ ਪ੍ਰਧਾਨ ਸਾਹਿਬ ਜਾਂ ਮੈਂਬਰ ਸਾਹਿਬ ਆਉਂਦੇ ਨੇ ਦਫ਼ਤਰ ਦਾ ਦਰਵਾਜ਼ਾ ਉਹਨਾਂ ਵੱਲੋਂ ਖੋਲ੍ਹਿਆ ਜਾਣਾ, ਸਾਰੇ ਦਫ਼ਤਰ 'ਚੋਂ ਛੱਡ ਕੇ ਇਹ ਪ੍ਰਧਾਨ ਸਾਹਿਬ ਦੇ ਗੋਡਿਆਂ ਨੂੰ ਪੈਰਾਂ ਨੂੰ ਹੱਥ ਲਾਉਣਾ, ਜਿਹੜਾ ਨਾ ਲਾਉਣਾ, ਜਿਹਨੇ ਨਾ ਲਾਉਣਾ ਉਹਦੇ ਤਬਾਦਲੇ ਹੋ ਜਾਣੇ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਜਾਣਾ, ਉਹਨਾਂ ਦੀ ਬੇਇੱਜ਼ਤੀ ਵੀ ਸਾਰਿਆਂ ਦੇ ਵਿੱਚ ਖੜੀ ਕੇ ਕਰ ਦੇਣੀ।
ਜੀ। ਜੀ।
ਜਿਹੜੀ ਪ੍ਰਧਾਨ ਸਾਹਿਬ ਨੇ ਉਤਰਨਾ ਸਾਰਿਆਂ ਨੇ, ਜਿੰਨਾ ਚਿਰ ਗੋਡੇ ਦੇ ਹੱਥ ਨਹੀਂ ਲਾਣੇ ਅਫਸਰ ਦਫ਼ਤਰ ਛੱਡ ਕੇ। ਇਹੋ ਜਿਹੇ ਜਿਹੜੇ VIP culture ਨੇ ਉਹ ਮੈਂ ਸਾਰੇ ਬੰਦ ਕਰਤੇ ਨੇ। ਭਾਵੇਂ ਪਾਣੀ ਦੀਆਂ ਬੋਤਲਾਂ ਹੋਣ, ਭਾਵੇਂ ਸਿਰੋਪਾ ਹੋਣ, ਭਾਵੇਂ VIP ਹੋਵੇ, ਭਾਵੇਂ ਗੱਡੀ ਦੇ ਦਰਵਾਜ਼ੇ, ਭਾਵੇਂ ਦਫ਼ਤਰ ਦੇ ਦਰਵਾਜ਼ੇ ਖੋਲ੍ਹਣ ਦੇ, ਇਹ ਸਾਰੇ VIP culture ਵਿੱਚ ਆਉਂਦੇ ਨੇ, ਉਹ ਆਪਾਂ ਸਾਰੇ ਬੰਦ ਕਰ ਦਿੱਤੇ ਨੇ। ਮੇਰੇ ਅੱਗੇ ਬੜੀਆਂ ਵੱਡੀਆਂ ਚੁਣੌਤੀਆਂ ਨੇ ਤੇ ਆਪਾਂ ਇੱਕ ਇੱਕ ਚੁਣੌਤੀ ਦਾ ਬੜਾ ਡਟ ਕੇ ਤੇ ਬੜੇ ਧੀਰਜ ਨਾਲ ਮੁਕਾਬਲਾ ਕਰਕੇ ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਰਲਡ 'ਚ ਨਾਂ ਕਮਾਵਾਂਗੇ। ਮੈਂ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਹੁੰਦਾ ਸਾਂ, ਉਸ ਟਾਈਮ ਵੀ ਮੈਂ ਇਲਜ਼ਾਮ ਲਾਉਂਦਾ ਰਿਹਾ ਸਾਂ ਕਿ ਕਈ ਸੌ ਕਰੋੜਾਂ ਦਾ ਬਜਟ ਹੈ, ਜਿਹੜੇ ਬਜਟ ਦੇ ਵਿੱਚ ਬੜੀ ਵੱਡੀ ਹੇਰਾਫੇਰੀ ਹੁੰਦੀ, ਉਹਦੀ ਜਾਂਚ ਪੜਤਾਲ ਹੋਣੀ ਚਾਹੀਦੀ ਹੈ, ਪਰ ਉਦੋਂ ਮੇਰੀ ਸੁਣੀ ਨਹੀਂ ਗਈ।
ਜੀ।
ਹੁਣ ਮੈਂ ਮੁੱਖ ਸੇਵਾਦਾਰ ਹੋਣ ਦੇ ਨਾਤੇ ਇਹ ਮੇਰੇ ਕੋਲ ਤਾਕਤ ਹੈ ਤੇ ਮੈਂ ਤਾਕਤ ਆਪਣੀ ਗੁਰੂ ਘਰਾਂ ਦੇ ਸੁਧਾਰ ਵਾਸਤੇ ਵਰਤਣਾ ਚਾਹੁੰਦਾ, ਨਾ ਕਿ ਗੁਰੂ ਘਰ ਦੀ ਗੋਲਕ ਨੂੰ ਬਰਬਾਦ ਹੁੰਦਾ ਵੇਖਣਾ ਚਾਹੁੰਦਾ।
ਜੀ ਜੀ। ਤਾਂ ਝੀਂਡਾ ਸਾਹਿਬ, ਜੇ ਗੱਲ ਕੀਤੀ ਜਾਵੇ, ਬਹੁਤ ਸਾਰੇ ਸਿੱਖ ਪਰਿਵਾਰ ਅਜਿਹੇ ਨੇ ਜਿਹੜੇ ਗਰੀਬ ਨੇ, ਤਾਂ ਉਹਨਾਂ ਨੂੰ ਆਪਣੇ ਬੱਚਿਆਂ ਦੀ ਪੜ੍ਹਾਈ ਦਾ ਬੜਾ ਫਿਕਰ ਹੁੰਦਾ ਏ। ਜਿਸ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਦਿਅਕ ਅਦਾਰੇ ਨੇ ਤਾਂ ਉੱਥੇ ਸਕਾਲਰਸ਼ਿਪ ਦੀ ਯੋਜਨਾ ਚੱਲਦੀ ਹੈ, ਤਾਂ ਹਰਿਆਣਾ ਦੇ ਵਿੱਚ ਇਸ ਤਰ੍ਹਾਂ ਸਿੱਖ ਜਿਹੜੇ ਪਰਿਵਾਰਾਂ ਦੇ ਗਰੀਬ ਬੱਚੇ ਨੇ ਉਹਨਾਂ ਦੀ ਪੜ੍ਹਾਈ ਵਾਸਤੇ ਕੀ ਉਪਰਾਲੇ ਕੀਤੇ ਜਾ ਰਹੇ ਨੇ?
ਹਾਂ, ਉਹਦੇ ਵਾਸਤੇ ਅਸਾਂ ਸਪੈਸ਼ਲ ਫੰਡ ਵੀ ਰੱਖੇ ਨੇ।
ਜੀ।
ਬਾਕੀ ਰਹਿ ਗਈ ਗੱਲ, ਜਿਹੜਾ ਗਰੀਬ ਪਰਿਵਾਰ ਨਹੀਂ, ਭਾਵੇਂ ਉਹ ਅਮੀਰ ਹੈ ਭਾਵੇਂ ਗਰੀਬ ਹੈ, ਜੇ ਮੰਨ ਲਓ ਇੱਕ ਅਮੀਰ ਦਾ ਬੱਚਾ ਵੀ ਤੇ ਗਰੀਬ ਦਾ ਬੱਚਾ ਵੀ ਦੋਵੇਂ ਬਰਾਬਰ ਨੰਬਰ ਲੈ ਕੇ ਫਸਟ ਆਉਂਦੇ ਨੇ, ਤੇ ਗਰੀਬ ਨੂੰ ਪਹਿਲੋਂ ਪ੍ਰੈਫਰੈਂਸ ਦਿੱਤੀ ਜਾਏਗੀ, ਅਮੀਰ ਨੂੰ ਬਾਅਦ ਵਿੱਚ ਦਿੱਤੀ ਜਾਏਗੀ।
ਜੀ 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 ਜੀ
ਉਹਦੇ ਅੱਗੇ ਹੱਥ ਵੀ ਜੋੜੇ ਜਾਣਗੇ ਵੀ ਤੂੰ ਭਰਾ ਆਪਣੇ ਕੋਲੋਂ ਖਰਚ ਕਰ ਸਕਦਾ, ਐਡਮਿਸ਼ਨ ਲੈ ਸਕਦਾ, ਤੂੰ ਆਪਣੇ ਵੱਲੋਂ ਕਿਸੇ ਹੋਰ ਗਰੀਬ ਦੀ ਸਹਾਇਤਾ ਕਰ ਦੇ, ਜਿਹੜਾ ਸੈਕਿੰਡ ਬੱਚਾ ਗਰੀਬ ਆਇਆ ਤੂੰ ਆਪਣੀ ਸਹਾਇਤਾ ਉਹਨੂੰ ਦੇ ਦੇ। ਅਸੀਂ ਆਪਣੇ ਬੱਚਿਆਂ ਨੂੰ ਕਈਆਂ ਨੂੰ ਇਨਾਮ ਵੀ ਵੰਡ ਚੁੱਕੇ ਹਾਂ, ਜਿਹੜੇ ਸਾਡੇ ਟੋਪਰ ਆਏ ਨੇ, ਭਾਵੇਂ ਯੂਨੀਵਰਸਿਟੀ 'ਚੋਂ ਆਏ, ਭਾਵੇਂ ਸਕੂਲ 'ਚੋਂ ਆਏ, ਭਾਵੇਂ ਕਾਲਜ 'ਚੋਂ ਆਏ, ਭਾਵੇਂ ਜ਼ਿਲ੍ਹੇ 'ਚੋਂ ਆਏ, ਭਾਵੇਂ ਦੇਸ਼ 'ਚੋਂ ਆਏ ਜਾਂ ਸਟੇਟ 'ਚੋਂ ਆਏ। ਅਸੀਂ ਉਹਨਾਂ ਵਾਸਤੇ, ਗਰੀਬਾਂ ਵਾਸਤੇ ਇਹੋ ਜਿਹੇ ਸਾਰੇ ਉਹਨਾਂ ਦੇ ਬੱਚਿਆਂ ਦੀਆਂ ਫੀਸਾਂ ਤੱਕ, ਉਹਨਾਂ ਦੇ ਖਾਣੇ ਬਾਣੇ ਤੱਕ, ਉਹਨਾਂ ਦੀਆਂ ਵਰਦੀਆਂ ਤੱਕ ਖਰਚੇ ਉਠਾਉਣ ਨੂੰ ਤਿਆਰ ਹਾਂ। ਭਾਵੇਂ ਜਿੱਡੇ ਮਰਜ਼ੀ ਵੱਡੇ ਉਹ ਸਕੂਲਾਂ ਵਿੱਚ, ਕਾਲਜਾਂ ਵਿੱਚ, ਜਿੱਥੇ ਮਰਜ਼ੀ, ਭਾਵੇਂ ਉਹ UPSC admission ਲੈਣ, ICS ਕਰਨ ਜਾਂ ਹੋਰ ਵੱਡੇ ਇੰਜੀਨੀਅਰਿੰਗ ਕਾਲਜ, ਡਾਕਟਰੀ ਕਰਨ, ਸਾਰੇ ਖਰਚੇ ਅਸੀਂ ਉਠਾਉਣ ਨੂੰ ਤਿਆਰ ਹਾਂ।
ਜੀ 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 ਝੀਂਡਾ ਸਾਹਿਬ, ਇੱਕ ਗੱਲ ਇੱਥੇ ਹੋਰ ਹੈ ਕਿ ਜਿਸ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਕਾਲਰਸ਼ਿਪ ਦਿੱਤੀ ਜਾਂਦੀ ਹੈ ਜਾਂ SGPC ਦੇ ਕਈ ਕਾਲਜਾਂ ਵਿੱਚ ਸਕਾਲਰਸ਼ਿਪ ਦਿੱਤੀ ਜਾਂਦੀ ਹੈ, ਤਾਂ ਲੋਕਾਂ ਦੇ ਦਿਲਾਂ ਵਿੱਚ ਇੱਕ ਗੱਲ ਦਾ ਰੋਸਾ ਵੀ ਹੁੰਦਾ ਹੈ, ਕਿਉਂਕਿ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨੇ ਤਾਂ ਉਹਨਾਂ ਦੀਆਂ ਤਨਖਾਹਾਂ ਤੁਸੀਂ ਜਾਣਦੇ ਹੋ ਘੱਟ ਨੇ, ਤਾਂ ਉਹਨਾਂ ਨੂੰ ਅੱਗੇ ਕਾਲਜਾਂ ਵਿੱਚ ਬੱਚੇ ਪੜ੍ਹਾਉਣੇ ਬੜੇ ਔਖੇ ਹੁੰਦੇ ਨੇ। ਉਹਨਾਂ ਦੀ ਇਹ ਵੀ ਸ਼ਿਕਾਇਤ ਰਹਿੰਦੀ ਹੈ ਕਿ ਸਾਡੇ ਤਾਂ ਬਸ 2 ਤੋਂ 3 ਹਜ਼ਾਰ ਰੁਪਇਆ ਵੀ ਬੜੀ ਮੁਸ਼ਕਿਲ ਨਾਲ ਸਿਫਾਰਸ਼ਾਂ ਪਵਾ ਕੇ ਮਾਫ਼ ਕੀਤਾ ਜਾਂਦਾ ਹੈ। ਤਾਂ ਹਰਿਆਣਾ ਕਮੇਟੀ ਇਸ ਤੋਂ ਕੀ ਵੱਖਰਾ ਕਰਨ ਜਾ ਰਹੀ ਹੈ, ਤਾਂ ਕਿੰਨਾ ਇੱਕ ਫੀਸ ਆ ਜਿਹੜੀ ਉਹ ਇੱਕ ਬੱਚੇ ਦੀ ਮਾਫ਼ ਕੀਤੀ ਜਾ ਸਕਦੀ ਆ?
ਇਸ ਤਰ੍ਹਾਂ ਜੀ ਵੇਖੋ, ਕਈ ਇੰਪਲਾਇ ਜਿਹੜੇ ਨੇ ਉਹਨਾਂ ਦੀ ਲੱਖ ਲੱਖ ਰੁਪਈਆ ਵੀ ਤਨਖਾਹ ਹੈ, ਸਾਡੇ ਹਰਿਆਣਾ ਕਮੇਟੀ ਵਿੱਚ ਵੀ ਹੈ, ਸ਼੍ਰੋਮਣੀ ਕਮੇਟੀ ਵਿੱਚ ਵੀ ਹੈ, ਤੇ ਜਿਨ੍ਹਾਂ ਦੀ 10,000 ਜਾਂ 20,000 ਤੋਂ ਥੱਲੇ ਥੱਲੇ ਤਨਖਾਹ ਹੋਏਗੀ, ਉਹਨਾਂ ਦਾ ਹਰਿਆਣਾ ਕਮੇਟੀ ਜਿਹੜੀ ਹੈ ਸਪੈਸ਼ਲ ਉਹਨਾਂ ਨੂੰ ਇਹ ਸਹਾਇਤਾ ਦੇ ਕੇ ਉਹਨਾਂ ਬੱਚਿਆਂ ਦਾ ਖਰਚ ਜਿੰਨਾ ਵੀ ਹੈ ਚੁੱਕਣ ਦਾ ਕੰਮ ਕਰੇ।
ਜੀ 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 ਜੀ। ਤੇ ਝੀਂਡਾ ਸਾਹਿਬ, ਮੇਰਾ ਆਖਰੀ ਸਵਾਲ ਹੈ ਕਿ ਸ਼੍ਰੀ ਦਰਬਾਰ ਸਾਹਿਬ ਨੂੰ ਲਗਾਤਾਰ ਧਮਕੀ ਭਰੇ ਈਮੇਲ ਨੇ ਜਿਹੜੇ ਉਹ ਆ ਰਹੇ ਨੇ, ਇਸ ਮਾਮਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਇਹ ਕੋਈ ਡੂੰਘੀ ਸਾਜ਼ਿਸ਼ ਹੋ ਸਕਦੀ ਹੈ ਜਾਂ ਫਿਰ ਇਹ ਕੋਈ ਸਮਾਜ ਵਿਰੋਧੀ ਅਨਸਰ ਨੇ ਜਿਹੜੇ ਉਹ ਅਸ਼ਾਂਤੀ ਫੈਲਾ ਰਹੇ ਨੇ?
ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਇਲੈਕਸ਼ਨ ਹੈ, ਉਸ ਇਲੈਕਸ਼ਨ ਨੂੰ ਰੱਖ ਕੇ ਇਹ ਰਾਜਨੀਤਿਕ ਚਾਲਾਂ ਚੱਲੀਆਂ ਜਾਂਦੀਆਂ ਨੇ।
ਜੀ
ਜਿਵੇਂ ਕਿ ਯੂਪੀ ਦੇ ਵਿੱਚ ਕਦੀ ਹਿੰਦੂ ਮੁਸਲਮਾਨ ਦਾ ਮੁੱਦਾ ਉਠਾਇਆ ਗਿਆ, ਕਦੀ ਹਿੰਦੂ ਸਿੱਖ ਦਾ ਉਠਾਇਆ ਗਿਆ, ਕਦੀ ਮੁਸਲਮਾਨ ਸਿੱਖ ਦਾ ਉਠਾਇਆ ਗਿਆ।
ਜੀ
ਮੈਂ ਸਮਝਦਾ ਰਾਜਨੀਤਿਕ ਲਾਭ ਲੈਣ ਵਾਸਤੇ ਇਹ ਰਾਜਨੀਤਿਕ ਲੋਕ ਇਹੋ ਜਿਹੀਆਂ ਸ਼ਰਾਰਤਾਂ ਕਰਕੇ ਰਾਜਨੀਤਿਕ ਲਾਭ ਲੈਣਾ ਚਾਹੁੰਦੇ ਤੇ ਆਪੇ ਵਿੱਚ ਦੋ ਧਰਮਾਂ ਵਿੱਚ ਆਪੇ ਵਿੱਚ ਇਹ ਫਿਰਕਾ ਪ੍ਰਸਤੀ ਲੜਾਈ ਪੈਦਾ ਕਰਨਾ ਚਾਹੁੰਦੇ।
ਜੀ ਜੀ ਤਾਂ ਬਹੁਤ ਬਹੁਤ ਧੰਨਵਾਦ। ਜੀ ਜੀ ਤਾਂ ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਲਈ।
ਫਿਰ ਧੰਨਵਾਦ, ਸ਼ੁਕਰੀਆ।